ਸੋ ਗੁਰੂ ਖਾਲਸਾ ਜੀ, ਇਸ ਖਦਰਾਣੇ ਦੀ ਢਾਬ ਤੇ ਜਿੱਥੇ ਕਿ ਮਾਝੇ ਦੇ ਬਹਾਦਰ ਸਿੰਘ ਮਾਤਾ ਭਾਗੋ ਅਤੇ ਸਰਦਾਰ ਮਹਾ ਸਿੰਘ ਰਟੌਲ ਦੀ ਰਹਿਨਮਾਈ ਥੱਲੇ ਬਾਜਾਂ ਵਾਲੇ ਪਾਤਸ਼ਾਹ ਦੇ ਹਮਾਇਤ ਕਰਨ ਵਾਸਤੇ ਆਪਣਾ ਜੱਥਾ ਲੈ ਕੇ ਆਏ, ਉਹ ਬਾਜਾਂ ਵਾਲੇ ਪਾਤਸ਼ਾਹ ਨੂੰ ਇੱਥੇ ਆ ਮਿਲੇ ਅਤੇ ਇਸ ਖਦਰਾਣੇ ਦੀ ਢਾਬ ਤੇ ਉਹਨਾਂ ਨੇ ਚੋਜੀ ਪਾਤਸ਼ਾਹ ਦੀਆਂ ਫੌਜਾਂ 'ਚ ਸ਼ਾਮਲ ਹੋ ਕੇ ਸਰਹੰਦ ਸੂਬੇ ਦੀਆਂ ਫੌਜਾਂ ਦੇ ਛੱਕੇ ਛਡਾਏ। ਤਿੰਨ ਕੁ ਮਿੰਟ ਰਹਿੰਦੇ ਆ, ਇੱਕ ਨਜ਼ਮ ਕਹਿ ਕੇ ਸਮਾਪਤ ਕਰਦੇ ਆ। ਬੜਾ ਭਿਆਨਕ ਯੁੱਧ ਹੋਇਆ। ਜਿਸ ਵੇਲੇ ਮੁਗਲਿਆਂ ਨੇ ਘੇਰ ਲਿਆ ਆਨੰਦਪੁਰ, ਮਾਰ ਲਲਕਾਰੇ ਖਾਨ ਚੜ੍ਹ ਗਏ ਛੱਤਣ ਨੂੰ, ਲੈ ਕੇ ਤੇ ਬਦਾਵਾ ਘਰੇ ਪਹੁੰਚ ਗਏ ਸੀ ਸਿੰਘ ਸਾਰੇ। ਔਰਤਾਂ ਲੜਨ ਘਰੋਂ ਛੱਡ ਜੋ ਵਤਨ ਨੂੰ, ਮਾਤਾ ਭਾਗੋ ਸਣੇ ਸਿੰਘ ਮਾਝੇ ਦੇ ਇੱਕ ਚਾਲੀ ਹੋਣੇ ਮਾਲਵੇ ਵਿੱਚ ਆ ਗਏ ਨੰਗ ਹਰੀ ਕੇ ਪੱਤਣ ਨੂੰ। ਤੇ ਭੀੜ ਬਣੀ ਵੇਲੇ ਦੇ ਮਦਦ ਗੁਰੂ ਸਾਹਿਬ ਤਾਈਂ ਟੁੱਟੀ ਸਿੱਖੀ ਜੁੜੇ ਬਾਬੂ ਕਰਦੇ ਯਤਨ ਨੂੰ। ਰਾਮਿਆਂ ਨੂੰ ਕੂਚ ਜਦੋਂ ਕਰਤਾ ਸਤਿਗੁਰਾਂ ਨੇ, ਐਨੇ ਫੌਜ ਪਹੁੰਚ ਗਈ ਵਜੀਦ ਖਾਨ ਨਵਾਬ ਦੀ। ਟਿੱਬੀ ਸਾਹਿਬ ਕੋਲੇ ਸਿੰਘ ਮੋਰਚੇ ਪੱਟਣ ਲੱਗੇ, ਪਹਿਨ ਲਏ ਹਥਿਆਰ ਓਟ ਖਦਰਾਣੇ ਢਾਬ ਦੀ। ਮਾਤਾ ਭਾਗੋ ਸਣੇ ਸਿੰਘ ਮਾਝੇ ਦੇ ਚ ਚਾਲੀ ਹੋਣੇ, ਕਰਦੇ ਵਿਚਾਲੇ ਹੋ ਮਦਦ ਗੁਰੂ ਸਾਹਿਬ ਦੀ। ਜੰਗ ਮੁਖ ਸਰਦਾ ਬਣਾ ਦੇ ਸਾਰਾ ਰੀਝ ਲਾ ਕੇ, ਰਜਬ ਅਲੀ ਚੰਗੂ ਠੁੱਕ ਵੱਜ ਜੇ ਕਿਤਾਬ ਦੀ। ਬੜਾ ਭਿਆਨਕ ਯੁੱਧ ਹੋਇਆ। ਗੁਰੂ ਖਾਲਸਾ ਜੀ, ਆਹ ਨਜ਼ਮ ਕਹਿ ਕੇ ਸਮਾਪਤ ਕਰਦੇ ਆਂ। ਜਦੋਂ ਚੋਜੀ ਪਾਤਸ਼ਾਹ ਦੇ ਬਹਾਦਰ ਸਿੰਘਾਂ ਨੇ, ਮਾਝੇ ਵਾਲੇ ਉਹਨਾਂ ਸੂਰਬੀਰ ਕੌਮੀ ਪਰਵਾਨਿਆਂ ਨੇ ਖਦਰਾਣੇ ਦੀ ਢਾਬ ਦਾ ਕਬਜ਼ਾ ਦੁਸ਼ਮਣ ਦੀ ਫੌਜ ਨੂੰ ਨਾ ਦਿੱਤਾ। ਗਰਮੀਆਂ ਦੇ ਦਿਨਾਂ 'ਚ ਵਿਸਾਖ ਦੇ 'ਚ ਇਹ ਭਿਆਨਕ ਲੜਾਈ ਹੋਈ ਹੈ। ਲੜਾਈ ਹਮੇਸ਼ਾ ਪਾਣੀ ਦੇ ਸਹਾਰੇ ਲੜੀ ਜਾਂਦੀ ਹੈ। ਗੁਰੂ ਖਾਲਸਾ ਜੀ, ਦੁਸ਼ਮਣ ਦੀ ਫੌਜ ਪਿਆਸੀ, ਵਾਪਸ ਮੁੜਨਾ ਪਿਆ। ਤੋ ਆਓ ਤਵੱਜੋ ਨਾਲ ਤੱਕਣਾ, ਜਦੋਂ ਇਹ ਮੈਦਾਨ ਸ਼ਾਂਤ ਹੋਇਆ, ਚੋਜੀ ਪਾਤਸ਼ਾਹ ਟਿੱਬੀ ਸਾਹਿਬ ਤੇ ਬੈਠੇ ਹੈ, ਪਰ ਮਹਾ ਸਿੰਘ ਜ਼ਖਮੀ ਪਿਆ। ਚੋਜੀ ਪਾਤਸ਼ਾਹ ਨੂੰ ਸਵਾਸ ਸਵਾਸ ਯਾਦ ਕਰ ਰਿਹਾ ਕਿ ਸੱਚੇ ਪਾਤਸ਼ਾਹ, ਇਹ ਮੇਰੀ ਜ਼ਿੰਦਗੀ ਦਾ ਦੀਵਾ ਬੁਝ ਰਿਹਾ, ਮੇਰੀ ਇਹ ਸਿੱਕ ਹੈ, ਮੇਰੀ ਇਹ ਤਮੰਨਾ, ਮੇਰੀ ਇਹ ਭਾਵਨਾ, ਮੇਰੀ ਇੱਛਾ ਕਿ ਮੇਰਾ ਜਿਹੜਾ ਸਰੀਰ ਹੈ, ਮੇਰੀ ਜਿਹੜੀ ਰੂਹ ਹੈ, ਉਹ ਤੁਹਾਡੇ ਦਰਸ਼ਨ ਕੀਤਿਆਂ ਵਾਂਝੀ ਜੇ ਚਲੀ ਗਈ, ਪਤਾ ਨਹੀਂ ਫਿਰ ਅੱਜ ਦੇ ਵਿਛੜੇ ਕਿਸ ਜਨਮ 'ਚ ਮਿਲੀਏ ਜਾਂ ਨਾ ਮਿਲੀਏ। ਚੋਜੀ ਪਾਤਸ਼ਾਹ, ਜੇ ਤੂੰ ਅੰਤਰਜਾਮੀ ਹੈ ਤਾਂ ਮੈਨੂੰ ਤੇਰੇ ਦੀਦਾਰ ਹੋਣੇ ਚਾਹੀਦੇ ਆ, ਤੇਰਾ ਜਮਾਲ ਹੋਣਾ ਚਾਹੀਦਾ। ਕਹਿੰਦੇ ਨੇ ਰਾਹ ਦਿਲਾਂ ਦਾ, ਦਿਲਾਂ ਦੀ ਦਿਲਾਂ ਨੂੰ ਪੀੜ ਪਈ, ਲਾਡਲੇ ਭਗਤ ਨੂੰ ਸਖਤ ਪੀੜ ਪਈ। ਟਿੱਬੀ ਸਾਹਿਬੋਂ ਚੋਜੀ ਪਾਤਸ਼ਾਹ ਹੋਏ ਘੋੜੇ ਤੇ ਸਵਾਰ। ਮੁਕਤਸਰ ਸਾਹਿਬ ਅਤੇ ਟਿੱਬੀ ਸਾਹਿਬ ਦਾ ਕੋਈ ਡੇਢ ਮੀਲ ਦਾ ਫਾਸਲਾ ਹੈ। ਉੱਥੋਂ ਚੋਜੀ ਪਾਤਸ਼ਾਹ ਲਾਸ਼ਾਂ ਦੇ ਵਿੱਚ ਦੀ ਮਹਾ ਸਿੰਘ ਦੀ ਲਾਸ਼ ਨੂੰ ਲੱਭਦੇ ਫਿਰਦੇ ਆ। ਜੇ ਕਿਸੇ ਬਹਾਦਰ ਸਿੰਘ ਦੀ ਛਾਤੀ 'ਚ ਚਾਰ ਜ਼ਖਮ ਹੋਏ ਆ ਤੇ ਚੋਜੀ ਪਾਤਸ਼ਾਹ ਨੇ ਕਿਹਾ ਮੇਰਾ ਚਾਰ ਹਜ਼ਾਰੀ ਹੈ। ਜਿਸ ਦੀ ਛਾਤੀ ਤੇ ਪੰਜ ਜ਼ਖਮ ਵੇਦੇ ਆ, ਇਹ ਮੇਰਾ ਪੰਜ ਹਜ਼ਾਰੀ ਹੈ, ਦਸ ਹਜ਼ਾਰੀ ਹੈ, ਵੀਹ ਹਜ਼ਾਰੀ ਹੈ, ਚਾਲੀ ਹਜ਼ਾਰੀ ਹੈ। ਆਖਰ ਮਹਾ ਸਿੰਘ ਦੀ ਲਾਸ਼ ਕੋਲੇ ਪਹੁੰਚਦੇ ਆ। ਮਹਾ ਸਿੰਘ ਸਹਿਕ ਰਿਹਾ ਸੀ। ਤੇ ਚੋਜੀ ਪਾਤਸ਼ਾਹ ਜਦੋਂ ਪ੍ਰਾਨਾਂ ਤੋਂ ਪਿਆਰੇ ਸਾਹਿਬਜ਼ਾਦਿਆਂ ਦੀ ਛੋਟਿਆਂ ਦੁੱਧ ਦੰਦੀਆਂ ਦੀ ਮੌਤ ਸੁਣੀ ਤੇ ਚੋਜੀ ਪਾਤਸ਼ਾਹ ਦੇ ਅੱਖਾਂ 'ਚ ਆਂਸੂ ਨਹੀਂ ਆਏ। ਜਦੋਂ ਚਮਕੌਰ ਦੇ ਮੈਦਾਨ 'ਚ ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਤੂੰਬਾ ਤੂੰਬਾ ਹੋਏ ਦੁਸ਼ਮਣ ਨਾਲ ਲੜਦੇ, ਚੋਜੀ ਪਾਤਸ਼ਾਹ ਨੇ ਸ਼ੁਕਰ ਮਨਾਇਆ ਸੀ ਕਿ ਅਕਾਲ ਪੁਰਖ ਅਰਦਾਸ ਕੀਤੀ ਸੀ, ਤੇਰੀ ਅਮਾਨਤ ਤੇਰੇ ਪਾਸ ਪਹੁੰਚਾਤੀ ਹੈ, ਮੈਂ ਸੁਰਖਰੂ ਹੋ ਗਿਆ। ਪਰ ਪਿਆਰੋ, ਕਿ ਨੇ ਪ੍ਰੇਮ ਦੇ ਅੱਗੇ ਨੇਮ ਨਹੀਂ ਰਹਿੰਦਾ। ਅੱਜ ਮਹਾ ਸਿੰਘ ਦੀ ਥੱਲੇ ਜ਼ਮੀਨ ਤੇ ਬੈਠ ਕੇ ਆਪਣੇ ਪਵਿੱਤਰ ਹੱਥਾਂ ਨਾਲ ਉਹਦਾ ਸਿਰ ਚੱਕ ਕੇ ਆਪਣੇ ਰੱਖਿਆ ਪੱਟ ਤੇ, ਬੋਝੇ ਚੋਂ ਕੱਢਿਆ ਰੁਮਾਲ, ਅੱਖਾਂ ਕੀਤੀਆਂ ਸਾਫ਼। ਜਦੋਂ ਮਹਾ ਸਿੰਘ ਨੂੰ ਆਈ ਨਿਗਾਹ, ਅੱਖਾਂ ਪੱਟੀਆਂ, ਚੋਜੀ ਪਾਤਸ਼ਾਹ ਦੀ ਨੂਰਾਨੇ ਚਿਹਰੇ ਦਾ ਪਿਆ ਚਮਕਾਰਾ, ਤੋਂ ਥਥਲਾਂਦੀ ਜ਼ਬਾਨ ਨਾਲ ਕਹਿਣ ਲੱਗਾ, ਚੋਜੀ ਪਾਤਸ਼ਾਹ ਤੁਸੀਂ ਬੜੇ ਮਿਹਰਬਾਨ ਹੋ, ਹੁਣੇ ਹੀ ਤੁਹਾਨੂੰ ਯਾਦ ਕੀਤਾ ਸੀ, ਤੁਸੀਂ ਹੁਣੇ ਆ ਗਏ। ਮਹਾ ਸਿੰਘ ਦੇ ਅਤੇ ਉਸ ਪਾਸੇ ਚੋਜੀ ਪਾਤਸ਼ਾਹ ਦੇ ਉੱਤਰ ਪ੍ਰਸ਼ਨ ਹੋਏ। ਆਓ ਪਿਆਰੋ, ਤਵੱਜੋ ਨਾਲ ਤੱਕਣਾ, ਆਹੀ ਨਜ਼ਮ ਕਹਿ ਕੇ ਸਮਾਪਤ ਕਰਾਂਗੇ। ਕੱਲ ਦੇ ਦੀਵਾਨ ਚ ਇਸ ਤੋਂ ਅੱਗੇ ਚੱਲਾਂਗੇ, ਤਵੱਜੋ ਨਾਲ ਸਰਵਣ ਕਰਿਓ।
ਗੁਰੂ ਵੇਖਦੇ ਫਿਰਨ ਰਣ ਭੂਮਕਾ, ਫਿਰਨ ਰਣ ਭੂਮਕਾ,
ਬਈ ਗੁਰੂ ਦੇਖਦੇ ਕਈ ਸਿੰਘ
ਬਹਾਦਰ ਨਾਲ,
ਮਹਾ ਸਿੰਘ ਸੀ
ਪਿਆ ਜ਼ਮੀਨ ਤੇ,
ਲਈ
ਰੱਖ ਸਰਾਣੇ ਢਾਲ,
ਤੀਰ ਲੰਘ ਗਏ
ਮਾਸ ਨੂੰ ਚੀਰ ਕੇ,
ਕੇਸ ਭਿੱਜ ਗਏ
ਰਤ ਦੇ ਨਾਲ,
ਤੇਗਾਂ ਚੂਸ ਲਿਆ
ਖੂਨ ਸਰੀਰ ਦਾ, ਚੂਸ ਲਿਆ ਖੂਨ ਸਰੀਰ ਦਾ,
ਸਰੀਰ ਦਾ ਹੋਇਆ ਪਿਆ ਵਜੂਦ
ਕੁੱਲ ਲਾਲ,
ਜਵਾਨ ਪੈ ਗਿਆ
ਲੰਮੀਆਂ ਤਾਣ ਕੇ, ਆਵਾਜ਼ਾਂ ਕਾਲ, ਮੁਖ ਦੀ ਰੋਸ਼ਨੀ, ਤਿਆਰ ਮਸਾਲ।
ਮਾਰੇ ਖੜਾ ਸਾਰੀ ਉੱਡ ਗਈ ਹੋ ਗਈ ਬੁਝਣ ਨੂੰ ਓਏ ਐਨੇ
ਕਲਗੀ ਵਾਲੇ ਪਹੁੰਚ ਗਏ, ਕਲਗੀ ਵਾਲੇ ਪਹੁੰਚ ਗਏ, ਹਾਲ ਹਵਾਲ,
ਐਨੇ ਬੈਠ ਪੁੱਛਦੇ ਸਾਰੀ ਝਾੜਤੀ
ਗਰਦ ਸਰੀਰ ਦੀ, ਝਾੜਤੀ ਗਰਦ ਸਰੀਰ ਦੀ, ਕੱਢ ਰੁਮਾਲ,
ਬਈ ਸਾਰੀ ਝੱਟ ਜੇਬ ਚੋਂ ਜਵਾਨ ਦੇਖਦਾ
ਅੱਖੀਆਂ ਪੱਟ ਕੇ, ਦੇਖਦਾ ਅੱਖੀਆਂ ਪੱਟ ਕੇ, ਕਰੇ ਜਮਾਲ,
ਬਈ ਜਵਾਨ ਗੁਰਦਾ ਰੱਜ ਰੱਜ ਹੱਥ ਬੰਨ ਕੇ
ਮਾਫੀ ਮੰਗਦਾ, ਨੈਣੋਂ ਨੀਰ ਛਾਲ, ਸਾਹਿਬ ਬਦਾਵਾ ਪਾੜ ਦੇ, ਸਾਹਿਬ ਬਦਾਵਾ ਪਾੜ ਦੇ, ਮਹਾ ਸਿੰਘ ਕਹੇ ਹੋਸ਼ ਸੰਭਾਲ, ਮਹਾ ਸਿੰਘ ਕਹੇ ਹੋਸ਼ ਸੰਭਾਲ, ਸਭ ਸੰਗਤ ਕਹਿ ਦੋ ਵਾਹਿਗੁਰੂ।
ਰੋਵੇ ਬਾਬੂ ਬਾਬੂ